ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Badding Family vlogz ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਲੋ ਜੀ, ਆਪਾਂ ਅੱਜ ਤੁਹਾਨੂੰ ਦਰਸ਼ਨ ਕਰਾਂਗੇ ਜੀ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸਾਹਿਬ ਜੀ ਦੇ। ਇਹ ਆਪਾਂ ਖੜੇ ਹਾਂ ਜੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਇਤਿਹਾਸ ਦੇ ਸਾਹਮਣੇ। ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਵੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਆਉਂਦੇ ਹੁੰਦੇ ਸੀਗੇ ਜੀ। ਉਸ ਵੇਲੇ ਜਿਹੜੀ ਉਹ ਸੀਗੀ ਜੀ ਬੇਰੀ, ਉਹ ਹਜੇ ਵੀ ਇੱਥੇ ਮੌਜੂਦ ਹੈ।
ਹੈਂ?
ਯਾਰ ਆਜੂ ਫੇਰ ਹੀ ਉਹ ਲੱਭਦੇ ਰਹੇ।
ਨਹੀਂ, ਉਹਨਾਂ ਪਤਾ ਹੀ ਅੰਦਰ ਮੱਥਾ ਟੇਕਣ ਗਏ।
ਵਾਹਿਗੁਰੂ।
ਦੂਜੀ ਕੰਮ ਲੈਣੇ।
ਆਇਆ।
ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜੀਉ। ਮਿਲਨ ਪ੍ਰਭ ਸਾਈ। ਖੋਜਤ ਚਲਿਓ ਦੇਖੋ ਪੈ ਜਾਈ। ਸਾਜਨ ਹਉ ਤੁਝ ਕੁਰਬਾਨੋ। ਮਿਲ ਸਾਜਨ ਹਉ ਤੁਝ ਕੁਰਬਾਨੋ।
ਵਿਚਾਰ। ਕੇਤੇ ਮੰਗਨ ਜੀ ਕੇ ਗੁਰਮੁਖ ਮੋਖ ਦੁਆਰ। ਸੱਚੋ ਓਰੈ ਸਭ ਕੋ ਉੱਪਰ ਸੱਚ ਆਚਾਰ।
ਲੋ ਜੀ, ਜਿਹੜੇ ਤੁਹਾਨੂੰ ਪਹਿਲਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਏ ਸੀ ਜੀ, ਉਹ ਸੀ ਜੀ ਗੁਰਦੁਆਰਾ ਬੇਰ ਸਾਹਿਬ ਜੀ। ਤੇ ਇਹ ਖੜ੍ਹੇ ਆ ਜੀ ਆਪਾਂ ਹੁਣ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਜੀ ਦੇ ਵਿੱਚ। ਇੱਥੇ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮੋਦੀਖਾਨੇ ਦੇ ਵਿੱਚ ਨੌਕਰੀ ਕੀਤੀ ਸੀ।
ਇੱਕ ਮੇਰਾ ਵੀਰ ਗੋਡੇ ਤੋਂ ਪਰੇਸ਼ਾਨ ਹੈ, ਕੋਈ ਪੁਰਾਣਾ ਸੱਟ ਦਾ, ਕੋਹੜ ਦਾ, ਮਣਕੇ ਦਾ, ਡਿਸਕ ਦਾ, ਰੋਟਰ ਦਾ ਗੱਡੀ ਦੇ ਵਿੱਚ। 20 ਸਾਲ ਦਾ ਜਵਾਨ ਹੋਇਆ ਗੋਡਾ ਮੇਰਾ, ਮੇਰਾ ਵੀਰ ਕਹਿੰਦਾ ਗੋਡੇ ਬਦਲਣੇ ਪੈਣਗੇ।
ਲੋ ਜੀ, ਸਾਰੀ ਸੰਗਤ ਦਰਸ਼ਨ ਕਰੋ ਜੀ। ਇਹ ਉਹ ਵੱਟੇ ਨੇ ਜੀ ਜਿਨ੍ਹਾਂ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਦੇ ਵਿੱਚ 13-13 ਤੋਲਦੇ ਸੀ।
ਇਹ ਉਹ ਵੇਈਂ ਨਦੀ ਹੈ ਜਿਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਦੇ ਸੀ।
ਜਗ ਮੰਡਨ ਕਰੇ। ਆਓ, ਅਗਲਾ ਬਚਨ ਭਾਈ ਗੁਰਦਾਸ ਜੀ ਦੇ ਬਚਨ ਨੇ, ਬੜੇ ਪਿਆਰ ਦੇ ਨਾਲ ਪੜ੍ਹੀਏ ਕਿ ਸਾਹਿਬ ਜੀ ਨੇ ਜੋ ਸੱਚ ਦਾ ਉਪਦੇਸ਼ ਦਿੱਤਾ ਹੈ, ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਣਾਇਆ। ਉਹ ਮੰਤਰ, ਉਹ ਬਚਨ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦਾ ਇਸ ਪਾਵਨ ਧਰਤੀ ਤੇ ਸਰਜੀਤ ਹੋਇਆ ਹੈ, ਸਾਰੇ ਸੰਸਾਰ ਤੇ ਚਾਨਣ ਕੀਤਾ ਹੈ। ਜਿਸ ਵੇਈਂ ਨਦੀ ਦੇ ਆਪ ਜੀ ਦਰਸ਼ਨ ਕਰਦੇ ਹੋ, ਜਿਸ ਕੰਢੇ ਤੇ ਇਹ ਅਸਥਾਨ ਸੁਭਾਏਮਾਨ ਹੈ ਸਾਹਿਬ ਜੀ, ਉਸ ਬੇਰ ਸਾਹਿਬ ਦੀ ਪਾਵਨ ਧਰਤੀ ਤੋਂ ਵੇਈਂ ਨਦੀ ਦੇ ਵਿੱਚ ਟੁੱਭੀ ਲਾ ਕੇ ਔਰ ਸੰਤ ਘਾਟ ਜੀ ਦਾ ਉਹ ਪਾਵਨ ਸਥਾਨ ਹੈ ਜਿੱਥੇ ਉਹ ਉਪਦੇਸ਼ ਅਕਾਲ ਪੁਰਖ ਦਾ ਲੈ ਕੇ ਪਹੁੰਚੇ, ਜੋ ਜ਼ਿਕਰ ਭਾਈ ਗੁਰਦਾਸ ਜੀ ਕਰਦੇ ਨੇ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਣਾਇਆ। ਉਹ ਮੰਤਰ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ।
ਲੋ ਜੀ, ਹੁਣ ਦਰਸ਼ਨ ਕਰੋ ਬੇਬੇ ਨਾਨਕੀ ਜੀ ਦੇ ਪੁਰਾਤਨ ਘਰ ਦੇ।
ਉਹ ਝੂਠਾ ਤੇ।
ਹਿਰਦੇ ਨਗਰੀ ਕਰਮ ਵਾਲੀ ਹੈ। ਆਹ ਉਹਨਾਂ ਦੇ ਪਰਿਵਾਰਾਂ ਦੇ ਘਰਾਂ ਦੇ ਆ। ਪਰਿਵਾਰਾਂ ਦੇ ਹੋਣਾ ਉਹਨਾਂ ਦੇ।
ਹਨੇਰਾ ਹੋ ਜਾਣਾ ਹੁਣ ਪਤੰਗ ਆਉਣ ਵਾਲੀ ਜਾਣੀ ਨਾ।
ਕੋਈ ਨਹੀਂ, ਕੋਈ ਨਹੀਂ, ਬਾਬਾ ਜੀ।
ਵਾਹਿਗੁਰੂ।
ਅਸੀਂ ਪੁੱਛ ਕੇ ਮੈਂ ਬਾਬਾ ਜੀ ਪਤਾ ਨਹੀਂ ਪੁੱਛੋ ਆਪ ਆਇਆ ਹੀ
ਹਾਂਜੀ, ਅੱਜ ਦੇ ਵਲੌਗ ਦਾ ਐਂਡ ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗਿਆ ਹੋਵੇ, ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਆਪਣੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ। ਧੰਨਵਾਦ।